Amarjit waraich ਅੱਜ ਤੁਹਾਨੂੰ ਇੱਕ ਇਹੋ ਜਿਹੀ ਥਾਂ ਤੇ ਲੈ ਕੇ ਆਇਆ, ਤੁਹਾਨੂੰ ਇੱਕ ਅੱਜ ਮੈਂ ਅਜੀਬੋ ਗਰੀਬ ਬਹੁਤ ਹੀ ਦਿਲਚਸਪ ਥਾਂ ਵਿਖਾਉਣੀ ਚਾਹੁੰਦਾ। ਮੈਂ ਖੜਾ ਕਿੱਥੇ ਹਾਂ? ਖੜਾ ਹਾਂ ਮੇਰੇ ਸੱਜੇ ਪਾਸੇ, ਇਸ ਪਾਸੇ ਤੁਸੀਂ ਜਿੱਥੋਂ ਮੈਂ ਹੱਥ ਕਰ ਰਿਹਾ, ਇੱਧਰ ਪਟਿਆਲਾ ਹੈ, ਇੱਧਰ ਬਰਨਾਲਾ ਹੈ, ਬਠਿੰਡਾ ਹੈ, ਮਲੋਟ ਹੈ, ਅਬੋਹਰ ਹੈ। ਉੱਤੇ ਟ੍ਰੈਫਿਕ ਤੁਸੀਂ ਦੇਖ ਰਹੇ ਹੋ। ਇਹ ਮਲੇਰਕੋਟਲਾ ਬ੍ਰਾਂਚ ਹੈ, ਪਿੱਛੋਂ ਸਰਹੰਦ ਨਹਿਰ ਚੋਂ ਨਿਕਲ ਕੇ ਆਉਂਦੀ ਹੈ, ਜੋੜੇ ਪੁਲਾਂ ਤੋਂ ਇੱਕ ਨਾਭੇ ਚਲੀ ਜਾਂਦੀ ਹੈ, ਇੱਕ ਇਹ ਆਉਂਦੀ ਹੈ ਮਲੇਰਕੋਟਲਾ ਬ੍ਰਾਂਚ। ਇਹ ਫਿਰ ਅੱਗੇ ਜਿਹੜੀ ਆ ਉਹ ਦਮਦਮਾ ਸਾਹਿਬ, ਤਲਵੰਡੀ ਸਾਬੋ ਨੂੰ ਜਾਂਦੀ ਹੈ। ਅੱਗੇ ਬਹੁਤ ਛੋਟਾ ਜਿਹਾ ਸੂਆ ਬਣ ਜਾਂਦਾ, ਪੱਕਾ ਹੋ ਗਿਆ ਹੈ। ਪਹਿਲਾਂ ਕਿਸੇ ਵਕਤ ਕਿਸੇ ਵਕਤ ਇਹ ਸੂਆ, ਇਹ ਨਹਿਰ ਕੱਚੀ ਹੁੰਦੀ ਸੀ ਔਰ ਉਸ ਉਸ ਵਕਤ ਇਹਦੇ ਉੱਤੇ ਕਮਾਲ ਦੀ ਚੀਜ਼ ਹੈ, ਤੁਸੀਂ ਦੇਖੋਗੇ ਹੈਰਾਨ ਹੋ ਜਾਓਗੇ, ਕਮਾਲ ਦੀ ਚੀਜ਼ ਹੈ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਘਰਾਟਾਂ ਦਾ ਆਟਾ, ਵੇ ਮੈਂ ਆਟਾ ਘਰਾਟਾਂ ਦਾ ਖਾਵਾਂ, ਤੂੰ ਜੱਟਾ ਕੀ ਖਾਣਾ ਏ। ਲਓ ਮੈਂ ਤੁਹਾਨੂੰ ਉਹ ਘਰਾਟ ਵਿਖਾਉਣਾ ਜਿੱਥੇ ਜਿਹੜੇ ਪਾਣੀ ਨੂੰ ਕਿਹਾ ਜਾਂਦਾ ਸੀ ਕਿ ਇਹ ਪਾਣੀ ਆਟੇ ਦੀਆਂ ਚੱਕੀਆਂ ਚਲਾਉਂਦਾ ਔਰ ਉਹ ਆਟਾ ਠੰਡਾ ਹੁੰਦਾ ਸੀ। ਔਰ ਉਹ ਘਰਾਟ ਤੇ ਨਹੀਂ ਮੈਂ ਤੁਹਾਨੂੰ ਦੱਸ ਖਾ ਸਕਦਾ, ਪਰ ਉਹ ਬਹੁਤ ਸਮਾਂ ਪਹਿਲਾਂ ਦੇ ਘਰਾਟਾਂ ਦੀ ਜਿਹੜੀ ਇਸ ਵਕਤ ਕਹਿ ਸਕਦਾ ਕਿ ਉਹਨਾਂ ਦੇ ਪਿੰਜਰ ਬਚੇ ਹੋਏ ਆ। ਆਓ ਤੁਹਾਨੂੰ ਮੈਂ ਉੱਥੇ ਲੈ ਕੇ ਚੱਲਦਾ। ਇਹ ਨਾਲ ਹੀ ਜਦੋਂ ਅਸੀਂ ਪਟਿਆਲੇ ਤੋਂ ਬਰਨਾਲੇ ਨੂੰ ਜਾਂਦੇ ਹਾਂ ਤਾਂ ਇੱਥੋਂ ਨਾਲ ਹੀ ਉੱਤਰ ਕੇ ਜਿਹੜਾ ਉਹ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਰਸਤਾ ਹੁੰਦਾ। ਇਹ ਥੋੜ੍ਹੀ ਜਿਹੀ ਦੂਰ ਆ ਕੇ ਕੋਈ ਦੋ ਤਿੰਨ ਸੌ ਮੀਟਰ ਆ ਕੇ ਫਿਰ ਅਸੀਂ ਇਹ ਤੁਸੀਂ ਬਿਲਡਿੰਗ ਦੇਖ ਰਹੇ ਹੋ, ਸਾਰੀ ਟੁੱਟੀ ਪਈ ਹੈ ਬਿਲਡਿੰਗ ਇਹ ਬਿਲਕੁਲ। ਇਹ ਤੁਸੀਂ ਦੇਖ ਰਹੇ ਹੋ ਕਿਸੇ ਵਕਤ ਇਹ ਇੱਟਾਂ ਦਾ ਬਣਿਆ ਹੋਇਆ ਇਹ ਇੱਕ ਕੋਠਾ ਹੈ। ਇੱਟ ਦਾ ਜਿਹੜਾ ਨਾਮ ਹੈ ਉਹ ਹੈ ਆਈ ਬੀ ਪੀ। ਇਹ ਭੱਠੇ ਦਾ ਨਾਮ ਹੋਣਾ ਹੈ ਉਸ ਵਕਤ, ਜਿਹੜਾ ਮੈਂ ਤੁਹਾਨੂੰ ਭੱਠਾ ਵਿਖਾ ਰਿਹਾ, ਭੱਠਾ ਨਹੀਂ ਵਿਖਾ ਰਿਹਾ, ਭੱਠੇ ਦੀ ਇੱਟ ਵਿਖਾ ਰਿਹਾ। ਆਈ ਬੀ ਪੀ ਇਹ ਪੁੱਠੀ ਲੱਗੀ ਹੋਈ ਹੈ, ਇਹ ਤੁਸੀਂ ਆਈ ਬੀ ਪੀ ਜਿਹੜੀ ਆ ਉਹ ਪੜ੍ਹੋਗੇ।
ਚੂਨੇ 'ਚ ਤਿਆਰ ਹੈ ਜੀ, ਚੂਨੇ 'ਚ, ਮੁਸਲਮਾਨੀ ਚੂਨੇ।
ਇਹ ਇਹ ਦੇਖੋ ਕਮਾਲ ਦੀ ਚੀਜ਼ ਜਿਹੜੀ ਮੈਂ ਤੁਹਾਨੂੰ ਵਿਖਾਉਣ ਲੱਗਿਆ। ਵੈਸੇ ਇੱਥੇ ਪਾਣੀ ਪੈ ਪੈ ਕੇ ਨੁਕਸਾਨ ਲੱਗਿਆ, ਮੈਂ ਸ਼ਾਇਦ ਜ਼ਿਆਦਾ ਅੰਦਰ ਨਾ ਜਾ ਸਕਾਂ।
ਨਹੀਂ, ਜਾ ਜਾ ਅੰਦਰ ਰੱਖ ਲਓ ਪੈਰ, ਮੈਂ ਰੱਖਿਆ ਅੰਦਰ ਜਾ ਕੇ।
ਇਹ ਜਿਹੜੀ ਨਹਿਰ ਮੈਂ ਤੁਹਾਨੂੰ ਵਿਖਾਈ ਹੈ, ਇਹ ਨਹਿਰ, ਇਹ ਇਹਦਾ ਕੁਛ ਹਿੱਸਾ ਇਸ ਪਾਸੇ ਦੀ ਵਗਦਾ ਹੁੰਦਾ ਸੀ ਔਰ ਇੱਥੇ ਘਰਾਟ ਲੱਗੇ ਹੁੰਦੇ ਸੀ। ਖਤਰਨਾਕ ਕੰਮ ਹੈ, ਮੈਂ ਜਾਣ ਬਾਰੇ ਸੋਚ ਤਾਂ ਨਹੀਂ ਸਕਦਾ, ਪਰ ਮੈਂ ਤੁਹਾਨੂੰ ਵਿਖਾਉਣਾ ਹੈ। ਇੱਥੇ ਮੈਂ ਉੱਤਰ ਨਹੀਂ ਸਕਦਾ। ਇਹ ਆਪਾਂ ਤੁਸੀਂ ਦੇਖੋ ਉੱਥੇ ਉੱਤਰ ਸਕਦੇ ਹਾਂ, ਆਪਾਂ ਆ ਸਕਦੇ ਹਾਂ, ਤੁਹਾਨੂੰ ਉੱਥੋਂ ਵੀ ਵਿਖਾਉਂਦੇ ਹਾਂ।
ਉਹ ਪਰੇ ਵੀ ਆ ਸਕਦੇ।
ਇਹ ਘਰਾਟ ਨੇ ਜਿਹੜੇ ਬੰਦ ਹੋ ਚੁੱਕੇ ਆ। ਇੱਥੇ ਕਿਸੇ ਵਕਤ ਆਟਾ ਚੱਕੀ ਚੱਲਦੀ ਸੀ, ਜਿਹਨੂੰ ਠੰਡਾ ਆਟਾ ਕਹਿੰਦੇ ਸੀ, ਉਹ ਬਣਦਾ ਸੀ ਔਰ ਉਹ ਆਟੇ ਦੀ ਜਿਹੜੀ ਨੌਇਤ ਸੀ, ਉਹਦੀ ਤਸੀਰ ਸੀ, ਉਹ ਠੰਡੀ ਹੁੰਦੀ ਸੀਗੀ। ਲੇਕਿਨ ਹੁਣ ਇਹ ਦਸ ਸਾਲਾਂ ਤੋਂ ਬੰਦ ਹੋ ਚੁੱਕਿਆ ਕਿਉਂਕਿ ਇੱਥੇ ਨਹਿਰ ਪੱਕੀ ਹੋ ਗਈ ਹੈ ਤੇ ਅੱਗੇ ਗ੍ਰਿਡ ਬਣ ਚੁੱਕਿਆ ਹੋਇਆ। ਇਹ ਉਹਨਾਂ ਘਰਾਟਾਂ 'ਚ ਜਾਣ ਦਾ ਅਗਲੇ ਪਾਸਿਓਂ ਰਸਤਾ ਹੈ। ਇੱਧਰਲੇ ਪਾਸੇ ਨਹਿਰ ਹੈ, ਉੱਥੋਂ ਅਸੀਂ ਪਿੱਛੋਂ ਆ ਜਾਂਦੇ ਹਾਂ। ਮੈਂ ਤੁਹਾਨੂੰ ਵਿਖਾਉਣਾ, ਅਸੀਂ ਪਿੱਛੋਂ ਉਹ ਜਿਹੜੀ ਮੈਂ ਤੁਹਾਨੂੰ ਪਟਿਆਲੇ ਤੋਂ ਆਉਣ ਵਾਲੀ ਪਟਿਆ ਬਰਨਾਲੇ ਨੂੰ ਜਾਂਦੀ ਸੜਕ ਆ, ਉੱਥੋਂ ਅਸੀਂ ਆ ਕੇ ਅਸੀਂ ਇੱਥੋਂ ਐਂਟਰ ਕਰਦੇ ਹਾਂ। ਬਹੁਤ ਸੋਹਣਾ ਪੁਰਾਣਾ ਬਰੋਟਾ ਹੈ। ਇਹ ਇੱਕ ਘਰਾਟਾਂ ਦਾ ਸ਼ਾਇਦ ਉਹ ਕਮਰਾ ਹੋਣਾ ਜਿੱਥੇ ਆਟਾ ਵੇਚਿਆ ਜਾਂਦਾ ਹੋਣਾ। ਔਰ ਇਹ ਵੀ ਬਿਲਡਿੰਗ ਜਿਹੜੀ ਆ ਉਹ ਜ਼ਰਜ਼ਰੀ ਹੋ ਚੁੱਕੀ ਹੋਈ ਆ। ਅਸੀਂ ਥੋੜ੍ਹਾ ਜਿਹਾ ਰਿਸਕ ਜ਼ਰੂਰ ਲਵਾਂਗੇ ਇੱਥੇ ਜਾਣ ਦਾ, ਪਰ ਮੈਂ ਤੁਹਾਨੂੰ ਘਰਾਟਾਂ ਨੂੰ ਅੰਦਰੋਂ ਵਿਖਾਉਣਾ ਚਾਹਾਂਗਾ। ਉਹ ਦੇਖੋ, ਔਰ ਮੈਨੂੰ ਇਹ ਪਤਾ ਲੱਗਿਆ, ਕਹਿ ਰਹੇ ਕਿ ਇੱਥੇ ਹੁਣ ਨਸ਼ੇੜੀ ਆਉਂਦੇ ਨੇ, ਸਿਰਫ ਨਸ਼ੇੜੀ ਆ ਕੇ ਜਿਹੜਾ ਉਹ ਇੱਥੇ
ਭੰਗ ਮਲ ਜਾਂਦੇ ਨੇ।
ਭੰਗ ਮਲਦੇ ਨੇ, ਓ ਹੋ ਹੋ ਹੋ।
ਹਾਂ, ਭੰਗ ਪੀ ਕੇ ਜਾਂਦੇ ਮਲ।
ਤੁਸੀਂ ਇੱਥੇ ਖੜ੍ਹ ਜਾਓ, ਤੁਸੀਂ ਨਾ ਆਓ ਅੱਗੇ। ਇਹ ਸਭ ਕੁਝ ਟੁੱਟ ਚੁੱਕਿਆ ਹੋਇਆ, ਤੁਸੀਂ ਦੇਖਦੇ ਹੋ। ਇਹ ਘਰਾਟ ਹੁੰਦੇ ਸੀ, ਬਿਲਡਿੰਗ ਹੈ ਇਹਨਾਂ ਦੀ, ਇਹ ਟੁੱਟ ਚੁੱਕੀ ਹੋਈ ਹੈ। ਕਿਸੇ ਜਿਸ ਵੀ ਮਹਿਕਮੇ ਦੇ ਅੰਡਰ ਇਹ ਆਉਂਦੇ ਆ, ਕਿਉਂਕਿ ਘਰਾਟ ਠੇਕੇ ਤੇ ਦਿੱਤੇ ਜਾਂਦੇ ਸੀਗੇ। ਇਹ ਇਹਨਾਂ ਇਹ ਇੱਟਾਂ ਜਿਹੜੀਆਂ ਨੇ ਵਰਤੀਆਂ ਜਾ ਸਕਦੀਆਂ ਨੇ, ਇਹ ਜਿਹੜੇ ਪਿੱਲਰ ਨੇ ਉਸ ਵਕਤ ਦੇ ਵਰਤੇ ਜਾ ਸਕਦੇ ਨੇ, ਪਰ ਕਿਹੜਾ ਮਹਿਕਮਾ ਇਹਦੇ ਲਈ ਜ਼ਿੰਮੇਵਾਰ? ਇਹ ਦੇਖੋ, ਇਹ ਪਾਣੀ ਫਿਰ ਅੱਗੇ ਦੁਬਾਰਾ ਘੁੰਮ ਕੇ ਨਹਿਰ 'ਚ ਫਿਰ ਮਿਲ ਜਾਂਦਾ ਸੀ। ਇੱਥੇ ਚੱਕੀਆਂ ਲੱਗਦੀਆਂ ਸੀ ਇਹਦੇ ਉੱਤੇ, ਚੱਕੀ ਨੂੰ ਪਾਣੀ ਅੱਗੋਂ ਆ ਕੇ ਘੁਮਾਉਂਦਾ ਸੀ ਅਤੇ ਆਟਾ ਪੀਸਿਆ ਜਾਂਦਾ ਸੀ। ਇੱਧਰ ਆਟਾ ਕਸ ਕੱਢ ਲਿਆ ਜਾਂਦਾ ਸੀ। ਇਹ ਤੁਸੀਂ ਦੇਖੋ, ਨਾਲ ਜਦੋਂ ਚੱਕੀ ਚੱਲਦੀ ਸੀ ਤਾਂ ਪੁੜ ਠੰਡੇ ਰਹਿੰਦੇ ਸੀ। ਇਹ ਪੁਰਾਣੀ ਬਿਲਡਿੰਗ ਹੈ, ਡਾਟਾਂ ਪਈਆਂ ਹੋਈਆਂ ਨੇ ਇਹਦੇ ਉੱਪਰ। ਉਹ ਸਾਹਮਣੇ ਪਾਸਿਓਂ ਅਸੀਂ ਆਏ ਆ ਉੱਥੋਂ, ਉੱਧਰਲੇ ਪਾਸੇ ਨਹਿਰ ਹੈ ਜਿਹੜੀ ਦੁਰਾਹੇ ਤੋਂ ਨਹਿਰ ਮਲੇਰਕੋਟਲਾ ਬ੍ਰਾਂਚ ਆਉਂਦੀ ਹੈ। ਇਹ ਵੀ ਤੁਸੀਂ ਦੇਖੋ, ਡਾਟ ਪਈ ਹੋਈ ਹੈ ਇੱਥੇ, ਬੜੀ ਸੋਹਣੀ, ਕਿੰਨੀ ਪਿਆਰੀ ਬਿਲਡਿੰਗ ਕਿਸੇ ਵਕਤ ਹੋਏਗੀ, ਇਹਦੇ ਵਿੱਚ ਰੌਣਕ ਹੋਏਗੀ, ਕਿੰਨਾ ਹੁਸਨ ਹੋਏਗਾ ਇਸ ਇਮਾਰਤ ਦਾ, ਔਰ ਇੱਥੇ ਕਿੰਨੀ ਰੌਣਕ ਹੁੰਦੀ ਹੋਏਗੀ। ਪਰ ਇਸ ਵਕਤ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨੀ ਉਹ ਹੈ ਕਿ ਅਗਰ, ਕਿਉਂਕਿ ਘਰਾਟਾਂ ਦਾ ਆਟਾ ਲੋਕੀ ਬਹੁਤ ਪਸੰਦ ਕਰਦੇ ਆ ਖਾਣਾ, ਕਿਉਂਕਿ ਉਹ ਠੰਡਾ ਹੁੰਦਾ ਕਿਹਾ ਜਾਂਦਾ। ਜੇਕਰ ਇਸ ਨੂੰ ਮਸ਼ੀਨੀ ਜਿਹੜੀ ਨਵੀਂ ਯੁੱਗ ਆਇਆ ਉਹਨੇ ਮਾਰ ਦਿੱਤਾ ਸਾਡੇ ਸਿਸਟਮ ਨੂੰ, ਘਰਾਟਾਂ ਨੂੰ ਮਾਰ ਦਿੱਤਾ। ਕੀ ਸਰਕਾਰ ਨਵੀਆਂ ਜਿਹੜੀਆਂ ਨਹਿਰਾਂ ਨੇ ਬਣਾ ਰਹੀ, ਉਹਦੇ ਉੱਤੇ ਘਰਾਟ ਲਾ ਕੇ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਸਕਦੀ? ਔਰ ਇਹ ਆਟਾ ਵੀ ਲੋਕੀ ਪਸੰਦ ਕਰਨਗੇ ਔਰ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਰੁਜ਼ਗਾਰ ਇਹਨਾਂ ਤੋਂ ਲੈ ਸਕਣਗੇ। ਇਹ ਸਾਡੀ ਵਿਧਾਨ ਸਭਾ ਨੂੰ ਸਾਡੀ ਬੇਨਤੀ ਹੈ, ਸਾਡੇ ਜਿਹੜੇ ਚੁਣੇ ਹੋਏ ਲੋਕ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਰੁਜ਼ਗਾਰ ਦੀ ਗੱਲ ਕਰਦੇ ਹੋ, ਇੱਕ ਬਹੁਤ ਵੱਡਾ ਰੁਜ਼ਗਾਰ ਦਾ ਮੌਕਾ ਜਿਹੜਾ ਉਹ ਖਤਮ ਕੀਤਾ ਹੋਇਆ, ਇਹਨੂੰ ਰਿਵਾਈਵ ਕੀਤਾ ਜਾ ਸਕਦਾ। ਕਈ ਨੌਜਵਾਨਾਂ ਨੂੰ ਜਿਹੜੀ ਹੈ ਉਹ ਨੌਕਰੀ ਮਿਲ, ਨੌਕਰੀ ਭਾਵ ਕਿ ਸੈਲਫ ਇੰਪਲਾਇਮੈਂਟ ਮਿਲ ਸਕਦੀ ਹੈ, ਉਹ ਹੋਰਾਂ ਨੂੰ ਵੀ ਰੁਜ਼ਗਾਰ ਸਕਦਾ ਔਰ ਇੱਕ ਨਵੀਂ ਮਾਰਕੀਟ ਬਣ ਸਕਦੀ ਆ। ਔਰ ਇਹ ਆਟਾ ਜਿਹੜਾ ਉਹ ਬਾਹਰਲੇ ਮੁਲਕਾਂ 'ਚ ਵੀ ਭੇਜਿਆ ਜਾ ਸਕਦਾ, ਕਿਉਂਕਿ ਲੋਕ ਘਰਾਟ ਦਾ ਆਟਾ ਖਾਣਾ ਚਾਹੁੰਦੇ ਆ। ਦੇਖਦੇ ਹਾਂ ਸਰਕਾਰ ਇਸ ਪਾਸੇ ਕਦੋਂ ਸੋਚਦੀ ਹੈ। Amarjit waraich, ਧਨੌਲਾ ਪਿੰਡ, ਮਲੇਰਕੋਟਲਾ ਨਹਿਰ ਦੇ ਨਾਲ ਪੁਰਾਣੇ ਜਿਹੜੇ ਘਰਾਟ ਹੈ ਉਸ ਬਿਲਡਿੰਗ ਦੇ ਵਿੱਚੋਂ।